ਮੈਸੇਜ ਜਾਏਗਾ ਔਰ ਆਸ਼ੂ ਜੀ ਜਦ ਆਉਣ ਤੇ ਉਹਨਾਂ ਨੂੰ ਵੀ ਗਰਵ ਮਹਿਸੂਸ ਹੋਵੇ ਕਿ ਸਾਡੀ ਜ਼ਿਲ੍ਹਾ congress ਕਮੇਟੀ, ਮਹਿਲਾ, ਯੂਥ, ਐਨਐਸਯੂਆਈ, ਸੇਵਾ ਦਲ, ਸਾਰਿਆਂ ਦੇ ਵਿੱਚ ਇੱਕ ਡਿਸਪਲਿਨ ਹੈ ਔਰ ਅਸੀਂ ਉਹਨਾਂ ਨੂੰ ਇਹ ਡਿਸਪਲਿਨ ਮੇਨਟੇਨ ਕਰਕੇ ਦਿਖਾਈਏ। ਜੈ ਹਿੰਦ।
ਬਾਈ ਬਾਈ, ਕੈਮਰਾ ਨਾ ਅੱਗੇ ਕਰ ਯਾਰ। ਤੁਹਾਡੇ ਕੋਲ ਲੈ ਲਾਂਗਾ ਫਿਰ। ਲੈ ਲਾ, ਲੈ ਲਾ, ਉੱਦਾਂ ਕਰਕੇ ਕਰ ਲਾ, ਤੂੰ ਆਰਾਮ ਨਾਲ ਕਰ। ਕੋਈ ਗੱਲ ਨਹੀਂ, ਨਹੀਂ, ਕਰ ਕਰ, ਤੂੰ ਕਰ, ਆਪਣਾ ਕਰ। ਕਈ ਵਾਰੀ ਮੇਰੇ ਕੋਲ ਵੀ। ਆਸ਼ੀਸ਼, ਉੱਪਰ ਦੇਖੀਏ ਸਾਹਮਣੇ। ਹੱਥ ਥੱਲੇ ਕਰੋ ਭਾਜੀ, ਹੱਥ ਨਾ ਕਰੋ ਅੱਗੇ ਯਾਰ।
ਜ਼ਿਲ੍ਹਾ congress ਕਮੇਟੀ ਲੁਧਿਆਣਾ ਸ਼ਹਿਰੀ ਅਤੇ ਦਿਹਾਤੀ ਮਹਿਲਾ congress, ਸ਼ਹਿਰੀ ਅਤੇ ਦਿਹਾਤੀ ਯੂਥ congress, ਐਨਐਸਯੂਆਈ ਦੇ ਵੱਲੋਂ ਸੰਯੁਕਤ ਰੂਪ ਨਾਲ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ 132ਵਾਂ ਜਨਮ ਦਿਨ ਬਹੁਤ ਹੀ ਸ਼ਰਧਾ ਅਤੇ ਪਿਆਰ ਦੇ ਨਾਲ ਮਿਠਾਈਆਂ ਵੰਡ ਕੇ ਮਨਾਇਆ ਗਿਆ। ਇਸ ਦੌਰਾਨ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਅਸ਼ਵਨੀ ਕੁਮਾਰ ਸ਼ਰਮਾ ਨੇ ਕਿਹਾ ਕਿ ਇੱਕ ਪ੍ਰਸਿੱਧ ਵਕੀਲ ਦੇ ਘਰ ਜਨਮ ਲੈ ਕੇ ਅਤੇ ਖੁਦ ਵੀ ਇੱਕ ਵਕੀਲ ਹੋਣ ਦੇ ਬਾਵਜੂਦ ਆਪਣੇ ਮਹਿਲ ਵਰਗੇ ਘਰ ਨੂੰ ਤਿਆਗ ਕੇ ਆਜ਼ਾਦੀ ਅੰਦੋਲਨ ਦੇ ਵਿੱਚ ਭਾਗ ਲੈ ਕੇ ਆਮ ਭਾਰਤੀਆਂ ਦੀ ਲੜਾਈ ਲੜੀ ਹੈ। ਜਿਸ ਸਮੇਂ ਦੇਸ਼ ਵਿੱਚ ਸੂਈ ਵੀ ਨਹੀਂ ਬਣੀ ਸੀ, ਉਸ ਸਮੇਂ ਭਾਖੜਾ ਅਤੇ ਨੰਗਲ ਡੈਮ, ਹਸਪਤਾਲ, ਯੂਨੀਵਰਸਿਟੀਜ਼ ਵਰਗੇ ਅਤੇ ਦੇਸ਼ ਹਿੱਤਾਂ ਦੇ ਵੱਡੇ ਵੱਡੇ ਕਾਰਜ ਕੀਤੇ। ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਅੱਜ ਦੇ ਪ੍ਰਧਾਨ ਮੰਤਰੀ ਦੇ ਉੱਤੇ ਵੀ ਸ਼ਬਦੀ ਹਮਲੇ ਕੀਤੇ ਅਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਉਹ ਦੇਸ਼ ਦੀ ਸੰਪਤੀ ਨੂੰ ਲਗਾਤਾਰ ਵੇਚ ਰਹੇ ਨੇ ਅਤੇ ਮਹਿੰਗਾਈ ਵੀ ਲਗਾਤਾਰ ਵਧਾਈ ਜਾ ਰਹੀ ਹੈ। ਭਾਵੇਂ ਕਿਸਾਨ ਹੋਣ ਜਾਂ ਫਿਰ ਜਨਤਾ, ਜਿਨ੍ਹਾਂ ਦੀ ਬਿਲਕੁਲ ਵੀ ਉਹ ਗੱਲ ਨਹੀਂ ਸੁਣਦੇ, ਸਿਰਫ ਆਪਣੇ ਮਨ ਕੀ ਬਾਤ ਕਰਦੇ ਨੇ। ਇਸ ਦੇ ਨਾਲ ਹੀ ਲੀਨਾ ਟਿਪਾਰੀਆ ਵੀ ਅੱਜ ਦੇ ਪ੍ਰਧਾਨ ਮੰਤਰੀ ਦੇ ਉੱਤੇ ਸ਼ਬਦਾਂ ਦੇ ਤਿੱਖੇ ਵਾਰ ਕਰਦੇ ਹੋਏ ਨਜ਼ਰ ਆਏ।
ਸਾਰਿਆਂ ਨੂੰ ਪਤਾ ਕਿ ਜਿਸ ਵੇਲੇ ਸਾਡੀ ਸਰਕਾਰ ਸੀ ਤੇ 425 ਰੁਪਏ ਸੀਗਾ। ਅੱਜ ਜਿਹੜਾ ਗੈਸ ਸਿਲੰਡਰ, ਇੱਕ ਮਹਿਲਾ ਨੂੰ ਪੁੱਛ ਕੇ ਦੇਖੋ ਕਿ 900 ਰੁਪਏ, 950 ਦਾ ਸਿਲੰਡਰ, ਕਿੱਦਾਂ ਉਹ ਆਪਣੀ ਗ੍ਰਹਿਸਤੀ ਸੰਭਾਲੇਗੀ, ਕਿਸ ਤਰ੍ਹਾਂ ਉਹ ਆਪਣੇ ਬੱਚਿਆਂ ਨੂੰ ਪਾਲੇਗੀ? ਅੱਜ ਹਾਲਾਤ ਇਸ ਕਦਰ ਬਣ ਗਏ ਹੈ ਮੋਦੀ ਸਾਹਿਬ ਕਿ ਜਿਹੜਾ
ਅੱਜ ਸਾਡੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਅਸੀਂ ਜਨਮ ਦਿਹਾੜਾ ਜ਼ਿਲ੍ਹਾ congress ਕਮੇਟੀ ਲੁਧਿਆਣਾ ਸ਼ਹਿਰੀ ਦੇ ਦਫ਼ਤਰ ਵਿਖੇ ਬੜੀ ਧੂਮਧਾਮ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ ਅੱਜ, ਕਿਉਂਕਿ ਨਹਿਰੂ ਜੀ ਨੇ ਸਾਡੇ ਦੇਸ਼ ਨੂੰ ਇੰਨਾ ਕੁਝ ਦਿੱਤਾ। ਜਦੋਂ ਦੇਸ਼ ਨੂੰ ਆਜ਼ਾਦੀ ਮਿਲੀ, ਪਹਿਲੇ ਪ੍ਰਧਾਨ ਮੰਤਰੀ ਬਣੇ, ਸਾਡੇ ਦੇਸ਼ ਦੇ ਵਿੱਚ ਇੱਕ ਸੂਈ ਤੱਕ ਨਹੀਂ ਬਣਦੀ ਸੀ। ਉਹਨਾਂ ਨੇ ਵੱਡੇ ਵੱਡੇ ਅਦਾਰੇ ਬਣਾਏ, ਜਿੱਥੋਂ ਕਿ ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ ਦੇ ਵਿੱਚ ਬਣ ਰਿਹਾ। ਔਰ ਸਾਡੇ ਜੋ ਪੰਜਾਬ ਵਾਸਤੇ ਉਹਨਾਂ ਨੇ ਭਾਖੜਾ ਡੈਮ ਦੀ ਸਥਾਪਨਾ ਕੀਤੀ, ਉਹ ਇਕੱਲਾ ਪੰਜਾਬ ਨਹੀਂ, ਉਹਦੇ ਨਾਲ ਹਰਿਆਣਾ, ਦਿੱਲੀ ਤੱਕ ਵੀ ਖੁਸ਼ਹਾਲੀ ਵੱਲ ਨੂੰ ਕਿਸਾਨ ਤੁਰਿਆ ਔਰ ਇੰਡਸਟਰੀ ਦਾ ਵਧਾ ਹੋਇਆ। ਔਰ ਲੁਧਿਆਣੇ 'ਚ ਪੀਏਯੂ ਜੋ ਉਹਨਾਂ ਨੇ ਦਿੱਤਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਿੱਤੀ, ਉਹ ਦੁਨੀਆ 'ਚ ਫੇਮਸ ਆ। ਸੋ ਪੰਡਿਤ ਨਹਿਰੂ ਜੀ ਨੇ ਜੋ ਜੋ ਚੀਜ਼ਾਂ, ਜੋ ਜੋ ਅਦਾਰੇ ਬਣਾਏ ਸੀ, ਅੱਜ ਬੜੀ ਸ਼ੇਮਫੁਲ ਗੱਲ ਹੈ ਕਿ ਮੋਦੀ ਜੀ ਨੇ ਸਾਰੀਆਂ ਚੀਜ਼ਾਂ ਸੇਲ 'ਤੇ ਲਗਾ ਦਿੱਤੀਆਂ। ਅਸੀਂ ਤਾਂ ਹੀ ਇਹ ਲੋਗੋ ਲਗਾਇਆ ਕਿ ਨਹਿਰੂ ਜੀ ਨੇ ਦੇਸ਼ ਬਣਾਇਆ, ਮੋਦੀ ਜੀ ਨੇ ਸੇਲ 'ਤੇ ਲਗਾਇਆ। ਸੋ ਅੱਜ ਅਸੀਂ ਜਿੱਥੇ ਪੰਡਤ ਨਹਿਰੂ ਜੀ ਦੇ ਚਰਨਾਂ 'ਚ ਸ਼ਰਧਾ ਫੁੱਲ ਭੇਂਟ ਕਰਦੇ ਹਾਂ। ਉੱਥੇ ਹੀ ਅੱਜ ਅਸੀਂ ਇਹ ਵੀ ਜੋ ਮੋਦੀ ਸਰਕਾਰ ਇਹਨੂੰ ਕਹਿਣਾ ਚਾਹਾਂ ਕਿ ਆਪਣੀਆਂ ਨੀਤੀਆਂ 'ਚ ਸੁਧਾਰ ਲੈ ਕੇ ਆਓ, ਕਿਉਂਕਿ ਦੇਸ਼ ਦਾ ਅੱਜ ਕਿਸਾਨ, ਦੇਸ਼ ਦਾ ਮਜ਼ਦੂਰ, ਦੇਸ਼ ਦਾ ਹਰ ਵਰਗ ਬੜਾ ਪਰੇਸ਼ਾਨ ਆ, ਬੜਾ ਦੁਖੀ ਆ। ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਦਫ਼ਤਰ ਦੇ ਵਿੱਚ ਖਾਸ ਤੌਰ ਤੇ ਸਾਡੇ ਮੁੱਖ ਮਹਿਮਾਨ ਭਾਰਤ ਭੂਸ਼ਣ ਆਸ਼ੂ ਜੀ, ਕੈਬਨਿਟ ਮੰਤਰੀ ਪੰਜਾਬ, ਉਹ ਪਹੁੰਚੇ ਇੱਥੇ। ਜ਼ਿਲ੍ਹਾ ਕਾਂਗਰਸ ਦਿਹਾਤੀ ਦੇ ਪ੍ਰਧਾਨ ਸੋਨੀ ਗਾਲਬ ਜੀ, ਮਹਿਲਾ ਕਾਂਗਰਸ, ਸੇਵਾ ਦਲ ਔਰ ਸਾਰੇ ਹੀ ਸਾਥੀਆਂ ਨੇ ਇੱਥੇ ਮਿਲ ਕੇ, ਯੂਥ ਕਾਂਗਰਸ, ਐਨਐਸਯੂਆਈ ਮਿਲ ਕੇ ਅੱਜ ਮਨਾਇਆ ਗਿਆ। ਇਸ ਮੌਕੇ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਪੰਡਤ ਨਹਿਰੂ ਜੀ ਦਾ ਜਨਮ ਦਿਨ ਦਿਹਾੜਾ ਵਾ। ਜੈ ਹਿੰਦ।
ਆਧੁਨਿਕ ਭਾਰਤ ਦੇ ਨਿਰਮਾਤਾ ਸ਼੍ਰੀ ਜਵਾਹਰ ਲਾਲ ਨਹਿਰੂ ਜੀ, ਜਿਨ੍ਹਾਂ ਦਾ ਅੱਜ ਪੁੰਨਿਆ ਤਿਥੀ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਪਾਪੂਲਰਲੀ ਜਿਹੜੇ ਬੱਚਿਆਂ 'ਚ ਚਾਚਾ ਨਹਿਰੂ ਦੇ ਨਾਂ ਨਾਲ ਪਾਪੂਲਰ ਸੀਗੇ, ਅੱਜ ਚਿਲਡਰਨਸ ਡੇ ਕਰਕੇ ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ, ਵੱਖ-ਵੱਖ ਤਰੀਕਿਆਂ ਨਾਲ ਮਨਾਇਆ ਜਾਂਦਾ ਹੈ, ਹਰ ਜਗ੍ਹਾ ਯਾਦ ਕੀਤਾ ਜਾਂਦਾ ਹੈ, ਕਿਉਂਕਿ ਜਿੰਨੇ ਪਾਪੂਲਰ ਨਹਿਰੂ ਜੀ ਰਹੇ ਔਰ ਹਿੰਦੁਸਤਾਨ ਨੂੰ ਅੱਜ ਜਿੱਥੇ ਉਹ ਬੁਲੰਦੀਆਂ ਤੇ ਪਹੁੰਚਾਇਆ, ਉਹਦੇ ਵਾਸਤੇ ਜੋ ਪਲੇਟਫਾਰਮ ਤਿਆਰ ਕੀਤਾ, ਜਿਹੜੀਆਂ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਉੱਥੇ ਇੱਥੇ ਸੂਈ ਵੀ ਨਹੀਂ ਸੀ ਬਣਦੀ ਤੇ ਅੱਜ ਹਿੰਦੁਸਤਾਨ ਅਸਮਾਨ ਚੰਦਰਮਾ ਤੱਕ ਪਹੁੰਚਿਆ ਬੈਠਾ। ਔਰ ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਇੱਥੇ ਬਣਦੀ ਨਹੀਂ? ਜਿੰਨੇ ਪੀਐਸਯੂਜ਼ ਉਹਨਾਂ ਨੇ ਇੱਥੇ ਚਾਲੂ ਕੀਤੇ। ਅੱਜ ਅਸੀਂ ਗੱਲਾਂ ਕਰਦੇ ਹਾਂ ਭਾਖੜਾ ਜਾਂ ਪੀਏਯੂ ਦੇ ਵੱਡੇ ਵੱਡੇ ਅਦਾਰੇ ਹੈ ਨਹਿਰੂ ਜੀ ਦੇ, ਤੇ ਅੱਜ ਜਿਸ ਤਰੀਕੇ ਦਾ ਉਸ ਮਾਹੌਲ ਖਾਸ ਕਰਕੇ ਨਹਿਰੂ ਜੀ ਨੂੰ ਯਾਦ ਕਰਨ ਦੀ ਕਾਂਗਰਸ ਪਾਰਟੀ ਵਿਖੇ, ਪੀਸੀਸੀ ਦੇ ਦਫ਼ਤਰ ਵਿਖੇ ਉਹਨਾਂ ਨੂੰ ਯਾਦ ਕੀਤਾ ਗਿਆ, ਉਹਨਾਂ ਨੂੰ ਜਿਹੜੀ ਪੁਸ਼ਪਾਂਜਲੀ ਦਿੱਤੀ ਗਈ, ਉਹਨਾਂ ਦੀਆਂ ਜਿਹੜੀਆਂ ਯਾਦਾਂ ਸੀ ਉਹਨਾਂ ਨੂੰ ਤਾਜ਼ਾ ਕਰਿਆ ਗਿਆ ਤੇ ਜੋ ਉਹਨਾਂ ਨੇ ਰਸਤਾ ਦਾ ਪ੍ਰਣ ਕੀਤਾ ਗਿਆ। ਸਾਰੇ ਲੁਧਿਆਣੇ 'ਚ ਅਲੱਗ-ਅਲੱਗ ਤਰੀਕੇ ਨਾਲ ਨਹਿਰੂ ਜੀ ਦਾ ਜਨਮ ਦਿਨ ਮਨਾ ਰਿਹਾ ਔਰ ਸਾਰੇ ਸਾਡੇ ਲੀਡਰ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਯਾਦ ਵੀ ਕਰ ਰਹੇ ਆ। ਕਿਤੇ ਟ੍ਰੈਫਿਕ ਵੀ ਬੱਚਿਆਂ ਦੇ ਮਨਾਏ ਜਾ ਰਹੇ ਆ, ਕਿਤੇ ਬੱਚਿਆਂ ਨੂੰ ਯਾਦ ਕੀਤਾ ਜਾ ਰਿਹਾ, ਕਿਤੇ ਜਿਹੜੇ ਸਾਡੇ ਔਰਫਨ ਬੱਚੇ ਆ ਉਹਨਾਂ ਦੇ ਵਿੱਚ ਜਾ ਕੇ ਮਨਾਇਆ ਜਾ ਰਿਹਾ। ਮੈਂ ਸਾਰਿਆਂ ਨੂੰ ਕਹਾਂਗਾ, ਅੱਜ ਜ਼ਰੂਰਤ ਹੈ ਦੁਬਾਰਾ ਨਹਿਰੂ ਜੀ ਦੀ ਸੋਚ ਨੂੰ ਜਿੰਦਾ ਕਰਕੇ ਅੱਗੇ ਵਧਾਉਣ ਦੀ, ਕਿਉਂਕਿ ਜੋ ਮੰਦਭਾਗਾ ਟਾਈਮ ਇਸ ਵੇਲੇ ਚੱਲਦਾ ਪਿਆ, ਉਹਦੇ ਵਿੱਚ ਲੜਾਈ ਲੜਨ ਲਈ ਸਾਡੀ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਉਹਨਾਂ ਦੀ ਦਿਖਾਈ ਸੋਚ ਨੂੰ ਅੱਗੇ ਲਿਜਾ ਕੇ ਤੇ ਜਿਹੜੇ ਅੱਜ ਬੰਦੇ ਰਾਜ ਕਰ ਰਹੇ ਹੈ, ਉਹਨਾਂ ਦੀ ਸੋਚ ਦੇ ਉਲਟ ਆਪਣੇ ਮੁਲਕ ਨੂੰ ਵੇਚ ਰਹੇ ਹੈ, ਅਸੀਂ ਉਹਨਾਂ ਨੂੰ ਇੱਥੋਂ ਜਦ ਤਾਈਂ ਉਖਾੜ ਨਹੀਂ ਦਿੰਦੇ, ਉਨੀ ਦੇਰ ਤੱਕ ਬੈਠਾਂਗੇ ਨਹੀਂ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.